ਦੇਖੋ ਜੀ, ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰਣਧੀਰ ਸਿੰਘ, ਜਿਹੜਾ ਕਿ ਅਜੇ ਤੱਕ ਫਰਾਰ ਹੈ, ਉਹਨੇ ਐਂਟੀਸਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ।
ਖੜਾ ਤੁਸੀਂ ਐਸਡੀਐਮ ਸਮਾਣੇ ਦਾ ਮਾਲਕ ਹੋ ਜੀ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਸਾਨੂੰ ਦੇਖੋ, ਆਪਾਂ ਇਹਨਾਂ ਦੇ ਬੱਚੇ ਤਾਂ ਨਹੀਂ ਮੋੜ ਸਕਦੇ। ਪ੍ਰਸ਼ਾਸਨ ਦੇਖੋ, ਫਿਰ ਇਹ ਕਾਰਵਾਈ ਵੀ ਆਪਾਂ ਸਿਰਫ ਇਹ ਕੀ ਹੈ ਜੀ, ਅੱਗੇ ਦੀ ਕਾਰਵਾਈ ਮਾਨਯੋਗ ਅਦਾਲਤ ਨੇ ਕਰਨੀ ਹੈ, ਤੁਸੀਂ ਤਾਂ ਅਰੈਸਟ ਵੀ ਨਹੀਂ ਕਰ ਸਕਦੇ।
ਸਰ, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ, ਦੇਖੋ, ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ੍ਹ ਨੂੰ ਕਿਸੇ ਨਾਲ ਨਾ ਵਾਪਰੇ।
ਕੰਮ ਤਾਂ ਰੂਮ ਦਾ ਟਾਈਮ ਵੀ ਨਹੀਂ ਮਿਲ ਰਿਹਾ, ਪ੍ਰੋਬਲਮ ਤਾਂ ਇਹ ਹੈ। ਤਾਂ ਕਾਈਂਡਲੀ ਹੁਣ ਸਾਡਾ ਜਿਹੜਾ ਹੈ, ਸਾਡੀ ਰਿਕੁਐਸਟ ਵੀ ਹੈ ਤੇ ਸਾਡੀ ਮੰਗ ਵੀ ਹੈ।
ਦੇਖੋ ਜੀ, ਅੱਜ ਸਾਰਾ ਪੇਰੈਂਟਸ ਦੇ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ 'ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, ਐਫ ਆਈ ਆਰ ਦਰਜ ਹੋਈ ਸੀ, ਇਹ 'ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ।
ਸਾਨੂੰ ਤਾਂ ਤੁਹਾਡੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅਸੀਂ ਅੱਗੇ ਆਹ ਐਪਲੀਕੇਸ਼ਨਾਂ ਟਾਈਪ ਕਰ ਕਰਕੇ ਤੁਹਾਡੇ ਦਰ ਤੇ ਆ ਰਹੇ ਹਾਂ, ਤੁਸੀਂ ਆਪ ਹੀ ਕਾਰਵਾਈ ਕਰਨੀ ਸੀ।
ਦੇਖੋ ਜੀ, ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰਣਧੀਰ ਸਿੰਘ, ਜਿਹੜਾ ਕਿ ਅਜੇ ਤੱਕ ਫਰਾਰ ਹੈ, ਉਹਨੇ ਐਂਟੀਸਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ। ਉਹ ਬੰਦੇ ਨੇ ਪਤਾ ਨਹੀਂ ਕਿਹੜੀ ਪਾਵਰ ਦਾ ਇਸਤੇਮਾਲ ਕੀਤਾ, ਉਹਨੇ ਇੰਨਾ ਇਸਤੇਮਾਲ ਕੀਤਾ ਕਿ ਉਹਨੇ ਕੱਲ੍ਹ ਫਾਈਲ ਕਰਾਈ, ਅੱਜ ਜੱਜ ਸਾਹਿਬ ਦੇ ਲਿਸਟ ਵੀ ਕਰਾ ਲਈ, ਜੋ ਸਾਨੂੰ ਰਾਤ ਨੌਂ ਵਜੇ ਪਤਾ ਲੱਗਿਆ। ਬਟ ਪਰਮਾਤਮਾ ਸਾਡੇ ਨਾਲ ਸੀ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਸੀ, ਸਾਡੇ ਵਕੀਲ ਸਾਹਿਬਾਂ ਦਾ ਸਹਿਯੋਗ ਸੀ ਕਿ ਜੱਜ ਸਾਹਿਬ ਨੇ ਉਹਦੀ ਜਿਹੜੀ ਜ਼ਮਾਨਤ ਹੈ ਅੱਜ ਨਹੀਂ ਕੀਤੀ। ਬਟ ਸਾਡੀ ਮੰਗ ਇਹ ਹੈ ਵੀ ਜੇ ਅੱਜ ਜ਼ਮਾਨਤ ਨਹੀਂ ਕੀਤੀ ਤਾਂ ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ? ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜੇ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ 'ਚ ਪਾ ਦਈਏ। ਪਰ ਅਸੀਂ ਅੱਜ ਸਾਰਾ ਪੇਰੈਂਟਸ, ਸਾਰੇ ਸ਼ਹਿਰ, ਸਾਰੇ ਜਥੇਬੰਦੀਆਂ, ਸਮਾਣੇ ਦੀ ਸਾਰੀ ਆਰਗੇਨਾਈਜੇਸ਼ਨ, ਸਾਰੀ ਮੀਡੀਆ ਇੱਥੇ ਆਈ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਤੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜੇਕਰ ਕੱਲ੍ਹ ਸ਼ਾਮ ਤੱਕ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਵੀ ਟਾਈਮ ਮੰਗਿਆ ਸੀ, ਜਿਹੜਾ ਕਿ ਪਹਿਲ ਦੋ ਵਾਰੀ ਟਾਈਮ ਮੰਗ ਚੁੱਕੇ ਨੇ, ਹੁਣ ਕੱਲ੍ਹ ਸ਼ਾਮ ਤੱਕ ਅਸੀਂ ਅਖੀਰਲਾ ਟਾਈਮ ਦੇ ਕੇ ਆਏ ਹਾਂ ਕਿ ਜੇ ਕੱਲ੍ਹ ਸ਼ਾਮ ਤੱਕ ਦੋਵੇਂ ਦੋਸ਼ੀ ਰਣਧੀਰ ਸਿੰਘ ਤੇ ਅਨਿਕੇਤ ਸਿੰਘ ਇਹ ਦੋਵੇਂ ਗ੍ਰਿਫਤਾਰ ਨਹੀਂ ਹੁੰਦੇ ਤਾਂ ਪਰਸੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਬੰਦ ਰੱਖਾਂਗੇ ਤੇ ਉਦੋਂ ਤੱਕ ਰੱਖਾਂਗੇ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਇਹ ਅੰਦਰ ਇੱਕ ਗੱਲ ਛਿੜੀ ਹੋਈ ਸੀਗੀ ਕਿ ਮਤਲਬ ਤੁਹਾਨੂੰ ਕਿਸੇ ਨੇ ਵਕੀਲ ਮੁਹੱਈਆ ਕਰਵਾ ਕੇ ਦਿੱਤੇ ਨੇ ਤੇ ਉਸ ਪਾਰਟੀ ਨੇ ਦਿੱਤੇ ਨੇ ਜਾਂ ਉਸ ਪਾਰਟੀ ਨੇ ਨਹੀਂ ਦਿੱਤੇ ਨੇ, ਉਹ ਕੀ?
ਦੇਖੋ ਜੀ, ਚਲੋ ਮੈਂ ਪਾਰਟੀਬਾਜ਼ੀ 'ਚ ਨਹੀਂ ਪੈਂਦਾ, ਬਟ ਇਸ ਟਾਈਮ ਸਾਰੇ ਸਾਡੇ ਸਹਿਯੋਗ ਕਰ ਰਹੇ ਨੇ। ਬਾਰ ਐਸੋਸੀਏਸ਼ਨ ਸਮਾਣਾ ਸਾਡਾ ਸਹਿਯੋਗ ਕਰ ਰਿਹਾ ਹੈ, ਦਲਜੀਤ ਚੀਮਾ ਜੀ ਨੇ ਆਪਣਾ ਵਕੀਲ ਭੇਜਿਆ ਸੀ, ਕਾਕਾ ਰਜਿੰਦਰ ਸਿੰਘ ਜੀ ਨੇ ਵਕੀਲ ਭੇਜੇ ਸੀ, ਅਸੀਂ ਆਪਣੇ ਪਰਸਨਲ ਵਕੀਲ ਵੀ ਲਗਾਏ ਸੀ। ਤਾਂ ਸਾਡੇ ਵੱਲੋਂ ਵੀ ਮਤਲਬ ਇੱਕ ਵਕੀਲਾਂ ਦੀ ਉੱਥੇ ਫੌਜ ਖੜੀ ਸੀ ਜਿਹਨੇ ਬਹੁਤ ਵਧੀਆ ਪੈਰਵੀ ਕੀਤੀ ਔਰ ਜੱਜ ਸਾਹਿਬ ਨੂੰ ਮਜਬੂਰ ਕਰਤਾ ਇੱਕ ਡੇਢ ਮਿੰਟ ਦੇ ਵਿੱਚ ਹੀ ਕਿ ਉਹ ਉਹਦੀ ਜ਼ਮਾਨਤ ਨਾ ਕਰਨ।
ਇਹ ਹਾਦਸੇ 'ਚ ਬੱਚੇ ਮਰ ਗਏ, ਉਹਨਾਂ ਦੇ ਪੇਰੈਂਟਸ ਮੰਗ ਪੱਤਰ ਦੇ ਕੇ ਗਏ ਨੇ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਕੀ ਇਹਦੇ ਵਿੱਚ ਤੁਸੀਂ ਕਾਰਵਾਈ ਕਰੋ?
ਦੇਖੋ ਜੀ, ਅੱਜ ਸਾਰਾ ਪੇਰੈਂਟਸ ਦੇ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ 'ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, ਐਫ I R ਦਰਜ ਹੋਈ ਸੀ, ਇਹ 'ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਮੰਗ ਪੱਤਰ ਇਹ ਆਇਆ, ਕੱਲ੍ਹ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ ਐਫ I R 'ਚ। ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹ ਜਿਹੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ। ਇਹ ਜਿਹੜਾ ਮੰਗ ਪੱਤਰ ਆਇਆ, ਦੇਖੋ ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਇਸ ਕੇਸ ਦਾ ਫੋਲੋ ਅਪ ਕੀਤਾ ਜਾ ਰਿਹਾ। ਮਤਲਬ ਰੂਟੀਨ 'ਚ ਹੀ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ ਡੀਐਸਪੀ ਸਮਾਣਾ ਨਾਲ ਤੇ ਡੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਹੈ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹ ਇਹਦੇ 'ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ, ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਬਣਦੀ ਹੈ ਤੇ ਇਸ ਸੰਬੰਧੀ ਮੈਂ ਆਪਣੇ ਤੌਰ 'ਤੇ ਵੀ ਉੱਪਰ ਪਰਸਨਲ ਤੌਰ 'ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜੇ।
ਜਿਨ੍ਹਾਂ ਦੀ ਅਰੈਸਟ ਨਹੀਂ ਹੋਈ, ਉਹ ਉਹਨਾਂ ਦੇ ਨਾਮ ਕੀ ਕੀ ਨੇ?
ਉਹਨਾਂ ਦੇ ਨਾਮ ਇੱਕ ਤਾਂ, ਇੱਕ ਮਿੰਟ ਜੀ ਮੈਂ ਦੱਸਦੀ ਹਾਂ, ਰਣਧੀਰ ਸਿੰਘ ਤੇ ਅਨੀਕੇਤ ਸਿੰਘ ਨੇ ਜੀ, ਤੇ ਜਿਹੜੇ ਦਵਿੰਦਰ ਨੇ ਉਹਦੀ ਅਰੈਸਟ ਹੋ ਚੁੱਕੀ ਹੈ ਤੇ ਜਿਹੜਾ ਡਰਾਈਵਰ ਸੀ ਉਹ ਪਹਿਲਾਂ ਹੀ ਹਿਰਾਸਤ 'ਚ ਸੀਗਾ ਜਿਹੜਾ ਚਲਾ ਰਿਹਾ ਸੀ।
ਠੀਕ ਹੈ, thank you.
ਧੰਨਵਾਦ।
ਸਰ, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ, ਦੇਖੋ ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ੍ਹ ਨੂੰ ਕਿਸੇ ਨਾਲ ਨਾ ਵਾਪਰੇ, ਇਸ ਕਰਕੇ ਹੱਥ ਜੋੜੀਏ ਪਾਰਟੀ ਤੋਂ ਉੱਠ ਕੇ ਸਾਡੇ ਨਾਲ ਪਰਸੋਂ ਜਿਹੜਾ ਸਮਾਣਾ ਸ਼ਹਿਰ ਬੰਦ ਕਰਵਾਏ ਜ਼ਰੂਰ, ਮੋਢੇ ਨਾਲ ਮੋਢਾ ਨਾਲ ਲਾ ਕੇ ਖੜ੍ਹੇ ਹੋ। ਹੱਥ ਜੋੜ ਕੇ ਸਾਰੇ ਸਮਾਣਾ ਨਿਵਾਸੀਆਂ ਨੂੰ ਬੇਨਤੀ ਹੈ ਜੀ।